ਮੁੜ ਕੇ ਆ ਗਿਆ, ਮੁੜ ਕੇ ਆ ਗਿਆ। ਫਿਰ ਨਾਲ ਖੁਸ਼ੀ ਹੁੰਦੀ ਆ, ਛੋਟਾ ਸਿੱਧੂ ਆ ਗਿਆ ਹਨਾ, ਸ਼ਾਂਤੀ ਦੇ ਆਏ ਹਨਾ ਮਿਲਣ।
ਕੀ ਕੋਈ ਆਪਣੀ ਭਾਸ਼ਾ 'ਚ ਤੁਸੀਂ ਇੱਕ ਇੱਕ ਵਾਰੀ ਅ, ਕੀ ਕਹਿੰਦੇ ਨੇ, ਕੰਗ੍ਰੈਟਸ ਕਰਨਾ ਚਾਹੁੰਦੇ ਹੋ?
ਹਾਂਜੀ, ਅ, ਬਹੁਤ ਖੁਸ਼ੀ ਹੋਈ ਹੈ ਨਾ ਛੋਟੇ ਮੂਸੇਵਾਲੇ ਜਨਮ ਦਿਨ ਸਾਰਾ ਕੁਝ ਵੈਰੀ ਨਾਈਸ।
ਲਗਾਤਾਰ ਫੈਨਸ ਆ ਰਹੇ ਨੇ ਹਵੇਲੀ ਦੇ ਵਿੱਚ, ਦੂਰ ਦੂਰ ਤੋਂ ਫੈਨਸ ਆ ਰਹੇ ਨੇ। ਸੋ ਉੱਥੇ ਹੀ ਅ, ਤੁਸੀਂ ਦੇਖ ਸਕਦੇ ਹੋ ਐਨ ਆਰ ਆਈ ਫੈਨਸ ਵੀ ਇੱਥੇ ਆ ਰਹੇ ਨੇ। ਸੋ ਬਾਈ ਦੇਖੋ, ਇਹ ਵਿਦੇਸ਼ ਤੋਂ ਆਏ ਨੇ, ਗੱਲਬਾਤ ਕਰਦੇ ਹਾਂ ਵੀ ਕਿਹੜੀ ਕੰਟਰੀ ਤੋਂ ਆਏ ਨੇ, ਸਪੈਸ਼ਲ ਆਏ ਨੇ, ਅ, ਛੋਟੇ ਸਿੱਧੂ ਅ, ਦੀ ਖੁਸ਼ੀ ਦੇ ਵਿੱਚ ਸ਼ਾਮਿਲ ਹੋਣ ਲਈ ਆਏ ਨੇ। ਸੋ ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਜੌਨੀ ਸਿੰਘ।
ਜੌਨੀ ਸਿੰਘ।
ਹਾਂਜੀ।
ਭਾਜੀ, ਕਿਹੜੀ ਕੰਟਰੀ ਤੋਂ?
ਯੂਕੇ ਤੋਂ।
ਯੂਕੇ ਤੋਂ ਆਏ ਤੁਸੀਂ ਸਪੈਸ਼ਲ?
ਹਾਂਜੀ।
ਠੀਕ ਹੈ। ਕਿੱਦਾਂ ਜੇ ਮਨ ਚ ਖੁਸ਼ੀ ਸੀ ਤਾਂ ਹੀ ਐਡੀ ਦੂਰੋਂ ਆਏ ਹੋ?
ਸੱਚੀ ਹਾਏ, ਤਿੰਨ ਸਾਢੇ ਕੁ ਤਿੰਨ ਘੰਟੇ ਲੱਗੇ ਆਉਣ ਲਈ।
ਕਿੰਨੀ ਖੁਸ਼ੀ? ਜੀ।
ਮੇਕ ਸ਼ੋਰ ਕੀਤਾ, ਵਿਜ਼ਿਟ ਕੀਤਾ ਹਨਾ।
ਜੀ। ਠੀਕ ਹੈ।
ਵਧੀਆ।
ਉਹ ਬੇਸਿਕਲੀ ਭਾਜੀ ਕਿਹੜੀ ਅ, ਪ- ਪੰਜਾਬ ਤੋਂ ਕਿੱਥੋਂ, ਕਿਹੜੇ ਇਲਾ- ਇਲਾਕੇ ਤੋਂ?
ਅਹ, ਜਲ- ਜਲੰਧਰ ਫਿਲੌਰ ਆਪਣੇ ਦੇ ਨਾਲ ਹੀ ਆ, ਹਾਂ, ਮੰਡੀ ਪਿੰਡ।
ਜੀ। ਠੀਕ ਹੈ। ਸੋ ਪੂਰੀ ਖੁਸ਼ੀ ਹੈ ਤੁਹਾਡੇ, ਆਪਾਂ ਕਹਿ ਦਈਏ ਤੁਹਾਨੂੰ?
ਹਾਂਜੀ ਹਾਂਜੀ, ਬਹੁਤ ਖੁਸ਼ੀ ਆ।
ਠੀਕ ਹੈ।
ਹਾਂਜੀ।
ਸੋ ਕਿੱਦਾਂ ਲੱਗਿਆ ਉਰੇ ਦਾ ਮਾਹੌਲ ਦੇਖ ਕੇ, ਹਨਾ? ਵੈਸੇ ਪੂਰਾ ਅ, ਪਿੰਡ ਮੂਸਾ ਜਿਹੜਾ ਹੈਗਾ ਪੂਰਾ ਖੁਸ਼ੀ ਨਾਲ ਝੂਮ ਰਿਹਾ ਇਸ ਵਕਤ, ਕਿਉਂਕਿ ਬਹੁਤ ਭਾਗਾਂ ਵਾਲਾ ਸਬੱਬ ਬਣਿਆ ਮੁੜ ਤੋਂ।
ਬਹੁਤ ਖੁਸ਼ ਹਾਂ, ਗ੍ਰੇਟ ਨਿਊਜ਼ ਆ।
ਹੂੰ, ਠੀਕ ਹੈ।
ਹਾਂ।
ਹੋਰ ਨਾਲ ਕੌਣ ਕੌਣ ਹੈ ਭਾਜੀ ਤੁਹਾਡੇ?
ਦੋਨੋਂ ਭਰਾ ਮੇਰੇ, ਪਿੰਡਾ ਸਾਹਿਬ ਤੇ ਕਮਲਜੀਤ ਸਿੰਘ।
ਜੀ। ਜੀ।
ਹਾਂ, ਅੱਗੇ ਹਾਂ, ਸਾਰੇ ਰੋਜ਼ ਹੀ ਆਏ।
ਸਿੱਧੂ ਬਾਈ ਦੇ ਗਾਣੇ ਵੀ ਸੁਣਦੇ ਹੋ ਤੁਸੀਂ ਅਕਸਰ? ਕਿਹੜਾ ਫੇਵਰਟ ਗਾਣਾ ਕਿਹੜਾ ਤੁਹਾਡਾ?
Last ride.
Last ride.
ਯਾ ਯਾ
ਠੀਕ ਹੈ। ਬਹੁਤ ਇਹੋ ਜਿਹੇ ਫੈਨਸ ਨੇ ਜਿਹੜਾ ਲਾਸਟ ਰਾਈਡ ਸੁਣਨ ਤੋਂ ਉਹ ਕਤਰਾਉਂਦੇ ਨੇ, ਉਹਨਾਂ ਨੂੰ ਘਬਰਾਹਟ ਮਹਿਸੂਸ ਹੁੰਦੀ ਹੈ, ਕਿਉਂਕਿ ਬਹੁਤ ਮੰਦਭਾਗੀ ਘਟਨਾ ਵਾਪਰਦੀ ਉਸ ਤੋਂ ਬਾਅਦ ਹੀ।
ਸਹੀ ਸਹੀ ਲੱਗਦੇ ਆ ਨਾ।
ਇਹ ਤੁਹਾਡਾ ਫੇਵਰੇਟ ਹੈ?
ਲੱਗਦੇ ਆ। ਹਾਂਜੀ। ਅਮ,
ਵਧੀਆ ਸੁਣਦੇ ਹਾਂ ਅਸੀਂ, ਉਹ ਠੀਕ ਹੈ, ਗਾਣੇ ਬਹੁਤ ਸੁਣਦੇ ਵੈਸੇ ਅਸੀਂ
ਹਾਂਜੀ।
ਪੁਰਾਣੇ
ਅਸੀਂ ਵੀ ਗਾਣੇ ਬਹੁਤ ਸੁਣਦੇ ਹਾਂ ਬੈਠਦੇ ਤਾਂ। ਹੁਣੇ ਆਇਆ ਸੀ ਇੰਡੀਆ ਤੋਂ, ਅਸੀਂ ਕਹਿੰਦਾ ਜਾਣਾ ਜ਼ਰੂਰ ਜਾਣਾ, ਫਿਰ ਅਸੀਂ ਆਏ ਹਾਂ ਇਕੱਠੇ, ਅਸੀਂ ਕਿਹਾ ਚੱਲ ਤੈਨੂੰ ਦਿਖਾ ਕੇ ਲਿਆਉਂਦੇ ਸਾਰਾ ਹੀ।
ਤੁਹਾਡੇ ਬ੍ਰਦਰ ਨੇ ਜੀ?
ਹਾਂ, ਮੇਰੇ ਬ੍ਰਦਰ ਹੈ, ਛੋਟਾ ਬ੍ਰਦਰ ਮੇਰਾ।
ਅੱਛਾ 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 ਜੀ।
ਹਾਂਜੀ ਹਾਂਜੀ।
ਠੀਕ ਹੈ। ਸੋ ਦੇਖ ਸਕਦੇ ਹੋ ਜੀ। ਅਹ ਤੇ ਤੁਸੀਂ ਇੱਥੇ ਟਰੈਕਟਰ ਦਾ ਕਲੈਕਸ਼ਨ ਵੀ ਦੇਖਿਆ ਬਾਈ ਦਾ, ਹਨਾ? ਜਿਵੇਂ ਅਕਸਰ ਉਨਾਹਠ ਗਿਆਰਾਂ ਦਾ ਜ਼ਿਕਰ ਬਾਈ ਕਰਦੇ ਨੇ ਅ, ਗੀਤਾਂ ਦੇ ਵਿੱਚ, ਉਨਾਹਠ ਗਿਆਰਾਂ ਵੀ ਇੱਥੇ ਤੁਸੀਂ ਦੇਖ ਰਹੇ ਹੋ, ਹਨਾ? ਅਕਸਰ ਤੁਸੀਂ ਪਹਿਲਾਂ ਗੀਤਾਂ ਵਿੱਚ ਹੀ ਦੇਖਦੇ ਹੋਵੋਗੇ, ਕਿਉਂਕਿ ਇੰਗਲੈ- ਇੰਗਲੈਂਡ 'ਚ ਤੁਸੀਂ ਆਪਣੇ ਕੰਮਕਾਜ 'ਚ ਬਿਜ਼ੀ ਹੁੰਦੇ ਹੋਵੋਗੇ, ਤੇ ਅੱਜ ਤੁਸੀਂ ਲਾਈਵ ਦੇਖ ਰਹੇ ਹੋ, ਕਿੱਦਾਂ ਦਾ ਐਕਸਪੀਰੀਅੰਸ ਹੈ?
ਗੁੱਡ ਐਕਸਪੀਰੀਅੰਸ ਹਨਾ, ਅਹ, ਦਿਲ ਨੂੰ ਅਮ, ਸ਼ਾਂਤੀ ਦੇ ਆਏ ਹਨ ਮਿਲਣ।
ਜੀ। ਜੀ ਜੀ ਅੱਛਾ।
ਵੈਰੀ ਨਾਈਸ ਹਨਾ, ਨਾਈਸ ਫੀਲਿੰਗ।
ਵੈਰੀ ਨਾਈਸ, ਠੀਕ ਹੈ। ਅੱਛਾ, ਨਾਈਸ ਫੀਲਿੰਗ। ਸੋ ਹੋਰ ਤੁਸੀਂ ਅਹ, ਕੀ ਕੋਈ ਆਪਣੀ ਭਾਸ਼ਾ 'ਚ ਤੁਸੀਂ ਇੱਕ ਇੱਕ ਵਾਰੀ ਅਹ, ਕੀ ਕਹਿੰਦੇ ਨੇ, ਕੰਗ੍ਰੈਟਸ ਕਰਨਾ ਚਾਹੁੰਦੇ ਹੋ?
ਹਾਂਜੀ, ਅ, ਬਹੁਤ ਖੁਸ਼ੀ ਹੋਈ ਹੈ ਨਾ ਛੋਟੇ ਮੂਸੇਵਾਲੇ ਜਨਮ ਦਿਨ ਸਾਰਾ ਕੁਝ ਵੈਰੀ ਨਾਈਸ, ਮਾਪਿਆਂ ਲਈ ਪਰਫੈਕਟ। ਹਾਂਜੀ, ਚਾਹੀਦਾ ਹੀ ਸੀ ਹਨਾ।
ਹੋਰ ਤੁਸੀਂ ਉੱਥੇ ਵੀ ਗਏ ਹੋ, ਯਾਦਗਾਰ ਤੇ ਵੀ ਗਏ ਹੋ ਤੁਸੀਂ ਉੱਥੇ ਬਾਈ?
ਅਸੀਂ ਜਾਣਾ ਨੈਕਸਟ ਇਹਦੇ ਬਾਅਦ।
ਅੱਛਾ, ਇਸ ਤੋਂ ਬਾਅਦ ਜਾਣਾ।
ਹਾਂਜੀ ਹਾਂਜੀ, ਪਹਿਲੋਂ ਇੱਥੇ ਆਏ ਹਨਾ।
ਠੀਕ ਹੈ। ਸੋ ਇੱਥੇ ਕਿੰਨੇ ਅ, ਸਮੇਂ ਲਈ ਰੁਕੋਗੇ? ਕੋਸ਼ਿਸ਼ ਇਹ ਵੀ ਰਹੂਗੀ ਤੁਹਾਡੀ ਵੀ ਛੋਟੇ ਸਿੱਧੂ ਦੇ ਦਰਸ਼ਨ ਕਰਕੇ ਜਾਓ ਤੁਸੀਂ?
ਹਾਂ, ਸਹੀ, ਦਰਸ਼ਨ ਕਰਕੇ ਹਨਾ। ਯਾ, ਨਾਈਸ, ਵਧੀਆ।
ਬਹੁਤ ਵਧੀਆ।
ਹਾਰਟ ਇੱਥੇ ਆਏ ਆ, ਫੀਲ ਹੁੰਦਾ ਹਾਰਟ ਤੇ ਹਨਾ, ਦਿਲ ਤੇ।
ਹਾਂ, ਪੇਨ ਵੀ ਫੀਲ ਹੁੰਦਾ, ਪਰ ਹੁਣ ਸਕੂਨ ਵੀ ਹੈ ਇੱਕ ਤਰ੍ਹਾਂ ਦਾ, ਛੋਟਾ ਸਿੱਧੂ ਆ ਗਿਆ।
ਉਹ ਦੇਖ ਕੇ ਹਨਾ ਗੱਡੀਆਂ ਸੇ ਪੇਨ ਤਾਂ ਹੁੰਦਾ, ਫਿਰ ਨਾਲ ਖੁਸ਼ੀ ਹੁੰਦੀ ਆ, ਛੋਟਾ ਸਿੱਧੂ ਆ ਗਿਆ ਹਨਾ।
ਜੀ, ਲੱਗਦਾ ਛੋਟਾ ਸਿੱਧੂ ਵੀ ਉਸ ਤਰ੍ਹਾਂ ਹੀ ਸਿੰਗਰ ਸਿੰਗਰਾਂ ਨੂੰ ਮਾਤ ਪਾਏਗਾ।
ਟੈਲੈਂਟ ਐਵੇਂ ਹੋ ਗਿਆ, ਟੈਲੈਂਟ ਛੋਟਾ ਹਨਾ।
ਹੂੰ ਸਾਰੇ ਦਾ ਇਹੀ ਕਹਿਣਾ, ਕਹਿੰਦੇ ਸਿੱਧੂ ਦੁਬਾਰਾ ਹੀ ਆ ਗਿਆ ਇੱਕ ਤਰ੍ਹਾਂ ਦਾ। ਤੁਹਾਨੂੰ ਕੀ ਲੱਗਦਾ?
ਸਹੀ ਸਹੀ ਆ।
ਸਹੀ ਹੈ,
ਹਾਂ, ਛੋਟਾ ਸਿੱਧੂ ਦਾ ਹੀ ਨਾਮ ਰੱਖਿਆ ਨਾ, ਮੁੜ ਕੇ ਆ ਗਿਆ।
ਮੁੜ ਕੇ ਆ ਗਿਆ, ਬਿਲਕੁਲ।
ਹਾਂਜੀ।
ਸੋ ਦੇਖ ਸਕਦੇ ਹੋ ਜੀ, ਇਹ ਬਾਈ ਯੂਕੇ ਤੋਂ ਆਏ ਨੇ ਸਪੈਸ਼ਲ, ਇੱਥੇ ਆਏ ਹੋਏ ਨੇ, ਆਪਦੇ ਨਿੱਜੀ ਕੰਮ ਛੱਡ ਕੇ, ਜ਼ਰੂਰੀ ਕੰਮ ਛੱਡ ਕੇ ਇੱਥੇ ਸਪੈਸ਼ਲ ਇੱਥੇ ਪੁੱਜੇ ਨੇ ਅ, ਛੋਟੇ ਸਿੱਧੂ ਦੀ ਖੁਸ਼ੀ 'ਚ ਸ਼ਾਮਲ ਹੋਣ ਵਾਸਤੇ।